ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪ੍ਰਦਰਸ਼ਨ ਕਰ ਰਹੇ 2000 PTI ਅਧਿਆਪਕਾਂ ਵੱਲੋਂ ਅੱਜ ਪੰਜਾਬ ਦੇ ਮੁੱਦੇ ਨੂੰ ਲੈ ਕੇ ਉਹਨਾਂ ਵੱਲੋਂ ਬਠਿੰਡਾ ਦੀ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਹੇ ਹਨ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮੰਗਾਂ ਪੂਰੀਆਂ ਨਾ ਹੋਣ ਤੱਕ ਸੰਘਰਸ਼ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੰਜਾਬ ਦੇ ਮੌਜੂਦਾ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਸਾਰੇ ਵਾਅਦੇ ਪੂਰੇ ਕਰਨ ਦੇ ਵਾਅਦੇ ਕੀਤੇ ਸਨ, ਪਰ ਚੋਣਾਂ ਬਾਅਦ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹ ਬੇਰੁਜ਼ਗਾਰ ਹਨ ਅਤੇ ਅੱਜ ਮਜਬੂਰੀ ਵਸ ਉਹਨਾਂ ਨੂੰ ਆਪਣੀ ਨੌਕਰੀ ਲੈਣ ਲਈ ਟੈਂਕੀਆਂ 'ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਟੈਂਕੀ ਤੇ ਚੜ੍ਹੇ PTI ਅਧਿਆਪਕ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਭਰ ਵਿੱਚ 20,000 ਤੋਂ ਵੱਧ ਬੇਰੁਜ਼ਗਾਰ PTI ਅਧਿਆਪਕ ਹਨ, ਪਰ ਉਹਨਾਂ ਦੀ ਸਰਕਾਰ ਕੋਈ ਪੋਸਟ ਨਹੀਂ ਕੱਢੀ। 2000 PTI ਦੇ ਪੋਰਟਲ 17 ਸੂਰਜੀ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਮੁੱਖ ਮੰਤਰੀ ਨਾਲ ਮੀਟਿੰਗ ਹੋਣ ਦੇ ਬਾਅਦ ਵੀ ਸਿਰਫ ਲਾਰੇ ਮਿਲ ਰਹੇ ਹਨ। ਹਾਲੇ ਤੱਕ ਕੋਈ ਵੀ ਟੈਂਕੀ ਅੱਕ ਕੇ ਉਹਨਾਂ ਤੋਂ ਟੈਂਕੀ ਵੱਲ ਚੜ੍ਹੇ ਹਨ। ਉਹਨਾਂ ਨੇ ਸੰਘਰਸ਼ ਜਾਰੀ ਰਹੇਗਾ ਜਿੰਨਾ ਚਿਰ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਬੇਰੁਜ਼ਗਾਰ PTI ਅਧਿਆਪਕ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 2000 PTI ਅਧਿਆਪਕਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੀਂ ਬੇਰੁਜ਼ਗਾਰ PTI union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 2000 PTI ਅਧਿਆਪਕਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। 2000 PTI ਪੋਸਟਾਂ ਦਾ ਪੋਰਟਲ ਆਨਲਾਈਨ ਕਰੋ, ਆਨਲਾਈਨ ਕਰੋ, ਆਨਲਾਈਨ ਕਰੋ। PTI union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਵੀਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ।
ਕੀ ਕਾਰਨ ਕਿ ਟੈਂਕੀ ਚੜ੍ਹੇ ਹੋਏ ਪ੍ਰੋਟੈਸਟ ਕਰ ਰਹੇ?
ਅਸੀਂ ਜੀ ਬੇਰੁਜ਼ਗਾਰ PTI ਅਧਿਆਪਕ ਆ ਜੀ। 2006 ਤੋਂ ਬਾਅਦ ਸਾਡੀ ਜਿਹੜੀ ਹੈ ਕੋਈ ਵੀ ਭਰਤੀ ਨਹੀਂ ਆਈ ਜੀ PTI ਦੀ। ਪਹਿਲਾਂ ਸਾਡੀ ਭਰਤੀ ਜਿਹੜੀ ਹੈ ਮਿਡਲ ਦੇ ਵਿੱਚ ਸੀਗੀ, ਪਰੰਤੂ ਉਦੋਂ ਖਤਮ ਕਰ ਦਿੱਤੀ ਗਈ। ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਸਾਡੀਆਂ ਜਿਹੜੀਆਂ 2000 PTI ਪੋਸਟਾਂ ਜਿਹੜੀ ਹੈ ਨਵੀਂ ਪ੍ਰਾਇਮਰੀ ਦੇ ਵਿੱਚ ਕ੍ਰੀਏਟ ਕੀਤੀ ਗਈ PTI post ਜੀ 2021 ਦੇ ਵਿੱਚ, ਪਰੰਤੂ ਉਹਦਾ ਅਜੇ ਤੱਕ ਜਿਹੜਾ ਕੀ ਹੈ ਪੋਰਟਲ ਆਨਲਾਈਨ ਕਰਕੇ ਫਾਰਮ ਜਿਹੜੇ ਆ ਨਹੀਂ ਭਰਵਾਏ ਗਏ।
ਕਿੰਨੇ ਹੈਗੇ ਤੁਸੀਂ ਮੁਲਾਜ਼ਮ ਟੋਟਲ?
ਕਿੰਨੇ ਅਧਿਆਪਕ?
ਕਿੰਨੇ ਅਧਿਆਪਕ ਬੇਰੁਜ਼ਗਾਰ यहाँ पर?
ਸਰ, 2006 ਤੋਂ ਬਾਅਦ ਜਿਹੜਾ ਕੀ ਹੈ ਕੋਈ ਪੋਸਟ ਨਹੀਂ ਆਈ। ਤਾਂ ਤੁਸੀਂ ਦੇਖੋ, ਅੱਜ ਵੀ ਜਿਹੜਾ ਕੋਰਸ ਹੈ PTI ਦੇ ਲਈ ਕੋਰਸ ਜਿਹੜਾ ਲਗਾਤਾਰ ਚੱਲ ਰਿਹਾ ਹੈ, ਤਾਂ 20,000 ਪਲੱਸ ਜਿਹੜਾ ਕੈਂਡੀਡੇਟ ਹੈ ਉਹ ਬੇਰੁਜ਼ਗਾਰ ਹੈ, ਜਿਨ੍ਹਾਂ ਨੂੰ ਕੀ ਹੈ 2012 ਤੋਂ ਬਾਅਦ ਤਾਂ ਸਾਨੂੰ ਜਿਹੜਾ ਕੀ ਹੈ ਫਾਰਮ ਭਰਨ ਦਾ ਮੌਕਾ ਹੀ ਨਹੀਂ ਮਿਲਿਆ ਜੀ, ਕਿਉਂਕਿ ਮੈਂ 2012 ਦਾ ਪਾਸ ਆਊਟ ਹਾਂ। ਸਾਨੂੰ ਆਪਣੇ ਆਪ ਦਾ ਜਿਹੜਾ ਕਿ ਆਪਣੇ ਆਪ ਨੂੰ ਪਰਖਣ ਦਾ ਮੌਕਾ ਨਹੀਂ ਮਿਲਿਆ, ਸਾਡੀ ਪੋਸਟ ਹੀ ਨਹੀਂ ਆਈ ਜੀ। ਤਾਂ ਹੁਣ ਜੋ 2021 ਦੇ ਵਿੱਚ ਸਾਡੀ ਜਿਹੜੀ ਕਿ ਇਸ਼ਤਿਹਾਰ ਦਿੱਤਾ ਗਿਆ ETT 5994 ਦੇ ਨਾਲ, ਪਰੰਤੂ ETT 5994 ਦੇ ਕੁਝ ਕੈਂਡੀਡੇਟ ਹੈ ਉਹਨਾਂ ਨੂੰ ਜੁਆਇਨਿੰਗ ਵੀ ਕਰਵਾ ਦਿੱਤੀ ਗਈ।
ਪਰੰਤੂ ਸਾਡਾ ਅਜੇ ਤੱਕ ਜਿਹੜਾ ਕੀ ਹੈ ਪੋਰਟਲ ਆਨਲਾਈਨ ਕਰਕੇ ਫਾਰਮ ਵੀ ਨਹੀਂ ਭਰਵਾਇਆ ਗਿਆ। ਇਸੇ ਰੋਸ ਵਜੋਂ ਜਿਹੜਾ ਕੀ ਹੈ ਸਾਡੇ ਸਾਥੀ ਜਿਹੜੇ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹੇ ਆ ਜੀ।
ਤੁਸੀਂ ਟੈਂਕੀ ਤੇ ਚੜ੍ਹ ਕੇ ਸਰਕਾਰ ਨਾਲ ਕੋਈ ਗੱਲਬਾਤ ਕੀਤੀ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ? ਤੁਸੀਂ ਟੈਂਕੀ ਤੇ ਪਹਿਲਾਂ ਚੜ੍ਹ ਕੇ ਕੋਈ ਗੱਲਬਾਤ ਨਹੀਂ ਥੋੜੀ ਸੁਣੀ ਕਿਸੇ ਨੇ?
ਸਰ, ਗੱਲਬਾਤ ਕੀ ਕਰੀਏ, ਸਰਕਾਰ ਦੇ ਨਾਲ ਸਾਡੀਆਂ ਅਣਗਿਣਤ ਪੈਨਲ ਮੀਟਿੰਗਾਂ ਹੋ ਚੁੱਕੀਆਂ ਨੇ। ਇੱਕ ਤਾਂ ਸਿੰਪਲ ਮੀਟਿੰਗ ਮੰਤਰੀ ਦੇ ਨਾਲ ਹੁੰਦੀ ਹੈ, ਪੈਨਲ ਮੀਟਿੰਗ ਜਿਹਦੇ ਵਿੱਚ ਵਿਭਾਗ ਦੇ ਵੱਡੇ ਅਧਿਕਾਰੀ, IAS level ਦੇ ਅਧਿਕਾਰੀ ਵੀ ਸ਼ਾਮਲ ਨੇ। ਘੱਟੋ ਘੱਟ ਅਣਗਿਣਤ ਮੀਟਿੰਗਾਂ ਹੋ ਚੁੱਕੀਆਂ ਨੇ, ਪਰੰਤੂ ਅਜੇ ਤੱਕ ਜਿਹੜਾ ਕਿ ਪੋਰਟਲ ਆਨਲਾਈਨ ਦੀ ਕੋਈ ਪੱਕੀ ਤਰੀਕ ਨਹੀਂ ਦਿੱਤੀ ਗਈ। ਹਰ ਵਾਰ ਇਹੀ ਗੱਲ ਕਹੀ ਜਾਂਦੀ ਹੈ ਕਿ ਇੱਕ ਹਫ਼ਤੇ ਤੱਕ ਤੁਹਾਡਾ ਜਿਹੜਾ ਕਿ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ।
ਤੁਸੀਂ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਵੀ ਕੋਈ ਪ੍ਰਦਰਸ਼ਨ ਕੀਤਾ ਸੀਗਾ ਕੋਈ?
ਤੇ ਸਰਕਾਰ ਤਾਂ ਕਹਿੰਦੀ ਸੀ ਵੀ
ਸਰ, ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਬਹੁਤ ਅਸੀਂ ਪ੍ਰਦਰਸ਼ਨ ਕੀਤੇ ਆ, ਪਰ ਇਹੀ ਗੱਲ ਕਹੀ ਜਾਂਦੀ ਹੈ। ਸਿੱਖਿਆ ਮੰਤਰੀ ਸਾਡੀ ਗੱਲ ਬੜੀ ਵਧੀਆ ਤਰੀਕੇ ਦੇ ਨਾਲ ਸੁਣਦੇ ਆ ਜਦੋਂ ਵੀ ਜਾਂਦੇ ਆ, ਕਦੇ ਉਹਨਾਂ ਨੇ ਸਾਨੂੰ ਨਿਰਾਸ਼ ਨਹੀਂ ਕੀਤਾ। ਪਰ ਪਤਾ ਨਹੀਂ ਕਿਤੇ ਨਾ ਕਿਤੇ ਕੋਈ ਸਾਡੇ ਤੋਂ ਪਤਾ ਨਹੀਂ ਅਫਸਰਸ਼ਾਹੀ ਨੂੰ ਪ੍ਰੋਬਲਮ ਹੈ। ਜਦੋਂ ਵੀ ਸਾਡੀ ਕੋਈ ਫਾਈਲ ਤੁਰਦੀ ਹੈ, ਜਾਂ ਤਾਂ ਕੋਈ ਅਫਸਰ ਛੁੱਟੀ ਲੈ ਕੇ ਚਲਾ ਜਾਂਦਾ, ਜਾਂ ਉੱਦਾਂ ਸਰਕਾਰੀ ਛੁੱਟੀਆਂ ਆ ਜਾਂਦੀਆਂ, ਜਾਂ ਕੋਈ ਇਲੈਕਸ਼ਨ ਦਾ ਸਿਲਸਿਲੇ ਦਾ ਹਵਾਲਾ ਦੇ ਕੇ ਫਾਈਲ ਨੂੰ ਉੱਥੇ ਹੀ ਰੋਕ ਦਿੱਤਾ ਜਾਂਦਾ ਜੀ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਵੀ ਸਾਡਾ ਹਰਾ ਪੈਨ ਚੱਲੂ ਬੇਰੁਜ਼ਗਾਰਾਂ ਲਈ, ਤੁਹਾਡੇ ਲਈ ਹਰਾ ਪੈਨ ਨਹੀਂ ਚੱਲਿਆ?
ਬਿਲਕੁਲ ਸਰ, ਸਾਡੇ ਲਈ ਹਰਾ ਪੈਨ ਨਹੀਂ ਚੱਲਿਆ ਅਜੇ ਤੱਕ। ਜੇ ਹਰਾ ਪੈਨ ਸਾਡੇ ਲਈ ਚੱਲਿਆ ਹੁੰਦਾ, ਅਸੀਂ ਇੱਥੇ ਨਾ ਅਸੀਂ ਅੱਜ ਸਕੂਲਾਂ ਦੇ ਵਿੱਚ ਬੈਠੇ ਹੁੰਦੇ। ਅੱਜ ਸੋਮਵਾਰ ਵਰਕਿੰਗ ਡੇ ਹੈ, ਅੱਜ ਸਕੂਲ ਲੱਗਿਆ ਹੈ, ਤਾਂ ਅਸੀਂ ਸਕੂਲ ਦੇ ਵਿੱਚ ਬੈਠਾ ਹੋਣਾ ਸੀ। ਅਸੀਂ ਖੇਡਾਂ ਦੇ ਅਧਿਆਪਕ ਹਾਂ। ਜਿੰਨੇ ਵੀ ਅਸੀਂ ਸਾਥੀ ਖੜੇ ਹਾਂ ਇੱਥੇ, ਸਾਰੇ ਘੱਟੋ ਘੱਟ ਸਟੇਟ ਲੈਵਲ ਦੇ ਮੈਡਲਿਸਟ ਨੇ। ਮੈਂ ਆਪ ਲਗਾਤਾਰ ਜਿਹੜੀ ਆ ਇੱਥੇ ਗਿੱਦੜਬਾਹਾ ਦਾ ਜਿਹੜਾ ਮਾਲਵਾ ਸਕੂਲ ਹੈ, ਇਹਦੇ ਵਿੱਚ ਮੈਂ 5 ਸਾਲ ਟੀਚ ਕੀਤਾ। ਲਗਾਤਾਰ ਇੱਥੋਂ ਦੀ ਟੀਮ ਨੈਸ਼ਨਲ ਜਾਂਦੀ ਹੈ। ਐਸ ਸਿਟੀ ਮੌਂਟੈਸਰੀ ਗਿੱਦੜਬਾਹਾ ਸਕੂਲ ਦੇ ਵਿੱਚ ਵੀ ਮੈਂ ਜੌਬ ਕੀਤੀ ਹੈ। DPS ਬਠਿੰਡੇ ਦੀ ਵੀ ਮੇਰੀ ਇੰਟਰਵਿਊ ਪ੍ਰਾਈਵੇਟ ਸਕੂਲ ਦੇ ਵਿੱਚ ਕਲੀਅਰ ਹੈ। ਪਰੰਤੂ ਪ੍ਰਾਈਵੇਟ ਸਕੂਲਾਂ ਦੇ ਵਿੱਚ ਕੀ ਹੈ, ਸ਼ੋਸ਼ਣ ਹੁੰਦਾ, ਤਾਂ ਅਸੀਂ ਇਹਨਾਂ ਸ਼ੋਸ਼ਣ ਤੋਂ ਬਚਣ ਦੇ ਲਈ ਜਿਹੜਾ ਕੀ ਹੈ ਅੱਜ ਇੱਥੇ ਖੜੇ ਹਾਂ। ਤੁਸੀਂ ਗੱਲ ਕੀਤੀ ਹੈ ਮੁੱਖ ਮੰਤਰੀ ਸਾਹਿਬ ਦੀ ਵੀ, ਕਹਿੰਦੇ ਜੀ ਬੇਰੁਜ਼ਗਾਰਾਂ ਦੇ ਲਈ ਹਰਾ ਪੈਨ ਚੱਲੂਗਾ, ਪਰੰਤੂ ਸਾਡੇ ਲਈ ਹਰਾ ਪੈਨ ਨਹੀਂ ਚੱਲਿਆ। ਅੱਜ ਅਸੀਂ ਤਾਂ ਹੀ ਜਿਹੜਾ ਕੀ ਹੈ ਬਠਿੰਡੇ ਸਾਡੇ ਸਾਥੀ ਟੈਂਕੀ ਤੇ ਖੜੇ ਆ ਤੇ ਅਸੀਂ ਤੁਹਾਡੇ ਸਾਹਮਣੇ ਖੜੇ ਆ ਹੱਥਾਂ ਦੇ ਵਿੱਚ।
ਕਦੋਂ ਕਦੋਂ ਤੱਕ ਜਾਰੀ ਰਹੂਗਾ ਟੈਂਕੀ ਦੇ ਪ੍ਰਦਰਸ਼ਨ?
ਸਰ, ਅਜੇ ਤੱਕ ਤਾਂ ਸਾਨੂੰ ਕੋਈ ਪ੍ਰਸ਼ਾਸਨ ਦੀ ਕਿਸੇ ਤਰ੍ਹਾਂ ਦੀ ਕੋਈ ਕਾਲ ਵਗੈਰਾ ਨਹੀਂ ਆਈ। ਜਦੋਂ ਤੱਕ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਜਾਂਦਾ, ਸਾਨੂੰ ਕੋਈ ਪੋਰਟਲ ਆਨਲਾਈਨ ਦੀ ਕਰਨ ਦੀ ਪੱਕੀ ਤਰੀਕ ਨਹੀਂ ਦਿੱਤੀ ਜਾਂਦੀ, ਤਾਂ ਅਸੀਂ ਜਿਹੜਾ ਕਿ ਸਾਡਾ ਟੈਂਕੀ ਤੇ ਪ੍ਰਦਰਸ਼ਨ ਜਾਰੀ ਰਹੂ।
ਪੀਟੀਆਈ।
ਅੱਜ ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਟੈਂਕੀ ਤੇ ਚੜੇ ਹੋ, ਤੁਹਾਡੇ ਨਾਲ ਦੇ ਟੈਂਕੀ ਤੇ ਚੜ੍ਹੇ, ਕੋਈ ਲੱਗਦਾ ਸਰਕਾਰਾਂ ਹੱਲ ਕਰਨਗੀਆਂ? ਟੈਂਕੀ ਤੇ ਚੜ੍ਹ ਕੇ ਕੋਈ ਹੱਲ ਹੁੰਦੇ ਆ?
ਟੈਂਕੀ ਤੇ ਚੜ੍ਹਨ ਲਈ ਸਾਨੂੰ ਮਜਬੂਰ ਕੀਤਾ ਜਾਂਦਾ ਜੀ। ਮੈਂ ਪਿਛਲੇ 2021 ਤੋਂ ਜੋ ਕੀ ਹੈ ਪੋਰਟਲ ਔਨ ਕਰਨ ਦੀ ਇਹਨਾਂ ਦੀ ਪ੍ਰਕਿਰਿਆ ਹੈਗੀ, ਉਹ ਸਟਾਰਟ ਵੀ ਸਾਨੂੰ ਡੇਟ ਬਾਈ ਡੇਟ ਦਿੱਤੇ ਜਾਂਦੀ ਹੈ ਜਾਂ ਪੈਨਲ ਮੀਟਿੰਗਾਂ ਦਿੱਤੀਆਂ ਜਾਂਦੀਆਂ, ਪਰ ਜਿਹੜੀ ਭਰਤੀ ਦੀ ਪ੍ਰਕਿਰਿਆ ਉਹ ਹਜੇ ਤੱਕ ਸਟਾਰਟ ਨਹੀਂ ਹੋਈ। ਤੇ ਮੈਂ 2021 ਦੇ ਜਦੋਂ ਇਹਨਾਂ ਨੇ ਨੋਟਿਸ ਜਾਰੀ ਕੀਤਾ ਸੀ, ਉਦੋਂ ਦਾ ਵੇਟ ਕਰਦਾ ਕਰਦਾ ਓਵਰੇਜ ਹੋ ਗਿਆ ਮੈਂ। ਮੇਰੀ ਜਿਹੜੀ ਏਜ ਆ ਉਹ ਹੁਣ ਲੰਘ ਚੁੱਕੀ ਆ ਤੇ ਮੈਂ ਇਹ ਭਰਤੀ ਪ੍ਰਕਿਰਿਆ ਦੇ ਵਿੱਚ ਲਗਭਗ ਬੈਠ ਨਹੀਂ ਸਕਦਾ।
ਤੇ ਮੈਂ ਆਪਣੇ ਸਾਥੀਆਂ ਦਾ ਅੱਜ ਸਾਥ ਦੇਣ ਲਈ ਆਇਆ ਸੀ ਤਾਂ ਕਿ ਮੇਰੇ ਵਰਗਾ ਕੋਈ ਹੋਰ ਬੇਰੁਜ਼ਗਾਰ ਆ ਜਿਹੜਾ ਉਹ ਓਵਰੇਜ ਨਾ ਹੋਵੇ।
ਤੇ ਹੁਣ ਕੀ ਮੰਗ ਕੀ ਹੈਗੀ ਤੁਹਾਡੀ?
ਸਾਡੀ ਮੰਗ ਹੈ ਵੀ ਜਿਹੜਾ ਪੀਟੀਆਈ ਦਾ 2000 ਪੋਰਟਲ ਜਿਹੜਾ ਪੀਟੀਆਈ ਦੀ ਭਰਤੀ ਦਾ 2000 ਦਾ ਪੋਰਟਲ ਆਉਣਾ ਹਨਾ, ਵੀ ਉਹ ਜਲਦੀ ਕੀਤਾ ਜਾਵੇ ਕਿ ਮੇਰੇ ਵਰਗਾ ਕੋਈ ਹੋਰ ਬੇਰੁਜ਼ਗਾਰ ਨਾ ਹੋਵੇ, ਵੀ ਨਾ ਹੀ ਕੋਈ ਐਸਾ ਓਵਰੇਜ ਹੋਵੇ ਵੀ ਜਿਹਦਾ ਮੁੜ ਕੇ ਵਿਚਾਰੇ ਨੂੰ ਸਾਰੀ ਜ਼ਿੰਦਗੀ ਲਈ ਪਛਤਾਉਣਾ ਪਵੇ।
ਸਰਕਾਰ ਕਹਿੰਦੀ ਬਹੁਤ ਪੋਸਟਾਂ ਕੱਢ ਰਹੇ ਆ, ਬਹੁਤ ਬੇਰੁਜ਼ਗਾਰ ਰੱਖ ਲਏ ਆ।
ਜੇ ਸਰਕਾਰ ਇਹ ਕਹਿੰਦੀ ਹੈ ਜੀ, ਸਰਕਾਰ ਦਾ ਸਾਡੇ ਕੋਲ ਇਹ ਨੋਟਿਸ ਹੈਗਾ 2021 ਵਾਲਾ, ਵੀ 2021 ਚ 5954 ਦੇ ਨਾਲ ਸੀਗਾ ਇਹ 94 ਦੇ 5994 ਦੀ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਪੂਰੀ ਲਗਭਗ ਕੰਪਲੀਟ ਕਰਤੀ ਆ। ਅੱਧ ਤੋਂ ਜ਼ਿਆਦਾ ਜਿਹੜੇ ਟੀਚਰਾਂ ਨੂੰ ਉਹਨਾਂ ਨੇ ਜੁਆਇਨਿੰਗ ਕਰਵਾ ਦਿੱਤੀ ਆ, ਪਰ ਸਾਡੀ ਜਿਹੜੀ ਭਰਤੀ ਦੀ ਆ ਪ੍ਰਕਿਰਿਆ ਉਹ ਸ਼ੁਰੂ ਵੀ ਨਹੀਂ ਕੀਤੀ ਗਈ ਤੇ ਨਾ ਹੀ ਸਾਡਾ ਅਜੇ ਤੱਕ ਕੋਈ ਪੋਰਟਲ ਆਨਲਾਈਨ ਕੀਤਾ ਗਿਆ। ਜੇ ਇਹੀ ਪੋਰਟਲ 2021 ਦੇ ਵਿੱਚ ਆਨਲਾਈਨ ਹੁੰਦਾ ਤਾਂ ਮੈਂ ਇਹ ਭਰਤੀ ਨੂੰ ਇਹਨਾਂ ਦੇ ਪ੍ਰਕਿਰਿਆ ਦੇ ਵਿੱਚ ਬੈਠਣ ਯੋਗ ਸੀਗਾ, ਪਰ ਅੱਜ ਮੈਂ ਬੇਰੁਜ਼ਗਾਰ ਹੀ ਹੋ ਗਿਆ ਇੱਕ ਤਰ੍ਹਾਂ ਦਾ। ਓਵਰੇਜ ਹੋਣ ਕਰਕੇ ਮੈਨੂੰ ਬੇਰੁਜ਼ਗਾਰ ਦਾ ਧੱਬਾ ਹੀ ਲੱਗ ਗਿਆ ਮੇਰੇ ਉੱਪਰ।